ਦੇਾਂਗੇ। ਪ੍ਰੀਤ, ਇੱਕ ਵਾਰੀ ਫਤਿਹ ਸਾਂਝੀ ਕਰ ਸਾਰਿਆਂ ਦੇ ਨਾਲ, ਤਾੜੀਆਂ ਮਾਰ ਦਿਓ ਪ੍ਰੀਤ ਦੇ ਵਾਸਤੇ। ਇਹਨੇ ਵੀ ਗਰੀਬੀ ਦੇ ਵਿੱਚ ਉੱਠ ਕੇ ਟੌਪ ਦੀ ਖੇਡ ਦਾ ਪ੍ਰਦਰਸ਼ਨ ਕੀਤਾ। ਬੇਸ਼ੱਕ ਅੱਜ ਕੱਲ ਘੱਟ ਬਣਦੀ ਹੈ, ਪਰ ਫਰੰਦੀਪੁਰੀ ਗੋਪੀ ਦਾ ਵੀ ਇੱਥੇ ਧੰਨਵਾਦ ਕਰਨਾ ਬਣਦਾ ਹੈ। ਫਰੰਦੀਪੁਰੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਮਹਾਨ ਕਬੱਡੀ ਖਿਡਾਰੀ ਦਾ। ਸਾਰਿਆਂ ਦਾ ਰੋਲ ਹੈ, ਸਾਰਿਆਂ ਦਾ ਯੋਗਦਾਨ। ਲਓ, ਇਧਰਲੇ ਪਾਸੇ ਇਹ ਹੈ ਨੌਜਵਾਨ ਕੌਣ? ਇਹ ਦੇਖਦਾ ਵੀ ਅਜੂਬਾ, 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 ਅਜੂਬਾ ਖੇਡ ਕਬੱਡੀ ਦਾ ਆ ਕਰਦਾ ਕਮਾਲਾਂ। ਬੱਲੇ ਬੱਲੇ ਹੋਈ ਪਈ ਕਬੱਡੀ, ਹਰ ਜੋ ਪਾਸੇ ਮੁੰਡਾ ਹਵਾ ਹਵਾਈ ਹੈ। ਹਾ ਹਾ ਹਾ।
ਵਾਹ, ਉਹ ਸੋਹਣੇ ਜੀਵਨ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਜੀਵਨ ਦੇ ਲਈ ਤਾੜੀ ਵੱਜੀ ਹੈ। ਹਰਪ੍ਰੀਤ ਬਾੜ ਜੀ, ਮਾਲਵਾ ਟਾਇਰ, ਜਸਕੀਰ
ਕਬੱਡੀ ਤੇ ਯੂਨਾਈਟਿਡ ਬ੍ਰਦਰਜ਼ ਕਬੱਡੀ ਕਲੱਬ ਵੱਲੋਂ ਪਹਿਲੀ ਰੇਡ ਮੈਦਾਨ ਦੇ ਅੰਦਰ ਪੰਜ ਸੌ ਡਾਲਰ ਦੀ ਪੈਣ ਜਾ ਰਹੀ ਹੈ। ਆ ਜੀਵਨ ਮਾਣੂਕੇ ਵਾਲਾ ਪਾਉਂਦਾ ਹੋਇਆ ਕਬੱਡੀ, ਇੱਕ ਇੱਕ ਕਬੱਡੀ ਜਿਵੇਂ ਕਹਿੰਦੇ ਲੱਖ ਲੱਖ ਦੀ ਪੈਣ ਵਾਲੀ ਗੱਲ। WINNIPEG ਦਾ ਕਬੱਡੀ ਕੱਪ, ਕਾਲਾ ਸਿੰਘਾਂ ਦਾ ਸਨੀ ਰਕਾਨੇ ਆ ਲੁੱਟੀ ਜਾਂਦਾ ਮੇਲੇ। ਖੀਰਾਂ ਵਾਲੀਏ ਬੁਲਟ ਨੂੰ ਵੀ ਲੋਕੀ ਦੁੱਗ ਦੁੱਗ ਕਹਿੰਦੇ। ਪਈ ਹੋਈ ਕਬੱਡੀ, ਕਰੂ ਮੁੰਡਾ ਕਮਾਲ। ਹਾ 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 ਹਾ, ਮੇਰੀ ਸਾ ਬੱਲੇ ਕਬੱਡੀ। ਹਾ ਹਾਂ, ਸੁਰਜੀਤ ਕਕਰਾਲੀ ਜੀ ਦਾ ਧੰਨਵਾਦ ਹੈ। ਸਾਡੇ ਇਕਬਾਲ ਗਾਲਬ, ਕਾਲਾ ਰਸ਼ੀਨ ਪਿਰਤਾ ਚੀਮਾ
ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਜੀਵਨਾ ਪਾ ਕਬੱਡੀ ਕਿ ਗੱਲਾਂ ਹੋਣ ਜਲਾਲ ਦੀਆਂ, ਦੇਵ ਦਾ ਫਿਰੇ ਡੋਲਿਆ ਜੇਰਾ। ਜਲਾਲ ਦੇ ਕਬੱਡੀ ਕੱਪ ਤੇ ਰੁਪਿੰਦਰ ਦੇ ਕਹਿਣ ਤੇ ਇਸ ਨੌਜਵਾਨ ਦਾ ਮਾਨ ਸਨਮਾਨ ਸਕਾਰਪੀਓ ਗੱਡੀ ਦੇ ਨਾਲ ਹੋਇਆ। ਇਹ ਹੈ ਨੌਜਵਾਨ ਮਾਣੂਕੇ ਗਿੱਲ ਪਿੰਡ ਦਾ, ਜੀਵਨ ਕਬੱਡੀ ਪਾ ਰਿਹਾ ਤੇ ਟੱਕਰ ਕਾਲੇ ਸਿੰਘਾਂ ਦੇ ਸਨੀ ਦੇ ਨਾਲ ਹੈ। ਨਹੀਂ ਹੋ ਰੀਸਾਂ ਜੀਵਨਾਂ ਤੇਰੀਆਂ, ਨਹੀਂ ਹੋ ਰੀਸਾਂ।
ਕਿਆ ਬਾਤ, ਕਿਆ ਬਾਤ ਹੈ ਕਿ ਵੱਟ ਤੇ ਨਾ ਪਾਉਂਦੀ ਕਦੇ ਲਾਲਣਾ, ਪੈਂਦਾ ਗਰੇਡਾਂ 'ਚ ਹੱਡਾਂ ਨੂੰ ਬਾਲਣਾ, ਕਿ ਰੋਹ ਵਿੱਚ ਨਾ ਫੜ ਗਿੱਲਾਂ ਦਾ ਜੀਵਨ ਖੇਡ ਕਬੱਡੀ ਦਾ ਅਜੂਬਾ, ਮੁੱਠੀ ਭਰ ਸਰੀਰ ਹੈ, ਸਾਢੇ ਪੰਜ ਪੰਜ ਲੱਖ ਜਿੱਤਿਆ। ਆਹ ਦੁਨੀਆ ਕਹਿੰਦੇ ਲਲਕਰੇ ਮਾਰੀ ਹੈ, ਦੁਨੀਆ ਨੌਜਵਾਨ ਦੇ ਨਾਂ ਤੇ ਲਲਕਰੇ ਮਾਰੀ ਹੈ। ਬਾਈ ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਨੌਜਵਾਨ ਜੀਵਨ ਹੈ ਮਾਣੂਕੇ ਗਿੱਲਾਂ ਦਾ, ਜਿਸ ਨੌਜਵਾਨ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਦਿੱਤਾ ਹੈ। ਜਿੰਦ ਪਹਿਲ ਪੈਂਦੀ ਵੇਖਿਓ ਕਲਹਿਰੀ ਮੋਰ ਦੀ, ਜਿੰਦ ਪਹਿਲ ਪੈਂਦੀ ਵੇਖਿਓ ਕਲਹਿਰੀ ਮੋਰ ਦੀ। ਆ ਜੀਵਨ ਫੇਰ ਆ ਗਿਆ, ਆ ਤੁਹਾਡਾ ਸਾਰਿਆਂ ਦਾ ਚੇਤਾ ਜੀਵਨ ਫੇਰ ਆ ਗਿਆ, ਆ ਮਾਣੂਕੇ ਵਾਲਾ ਜੀਵਨ ਫੇਰ ਆ ਗਿਆ, ਆ ਮੁੱਠੀ ਭਰ ਸਰੀਰ ਵਾਲਾ ਮੁੰਡਾ ਫੇਰ ਆ ਗਿਆ। ਮੇਲਾ ਬਣਾਈ ਜਾਂਦਾ, ਦੁਨੀਆ ਨਚਾਈ ਜਾਂਦਾ, ਆ WINNIPEG ਦੇ ਲੋਕਾਂ ਨੂੰ ਨਚਾਈ।
ਮੇਲਿਆਂ ਦੇ ਮੇਲੇ ਇੱਥੇ
ਚੰਦਰਿਆ ਚੰਦਰਿਆ ਦਿਲ ਮੇਲਿਆਂ ਦੇ ਮੇਲੇ, ਕਿ ਜੁਗ ਜੁਗ ਜੀਓ ਤੁਸੀਂ ਕੌਡੀ ਵਾਲਿਓ। ਜੀਵਨ ਫੇਰ ਆ ਗਿਆ, ਆ ਜੀਵਨ ਮਾਣੂਕੇ ਗਿੱਲਾਂ ਦਾ ਫੇਰ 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 ਇੱਕ ਵਾਰੀ ਹਮਲਾ ਕਰ ਲਈ, ਐਨ ਬੋਲਿਆ ਹੋਇਆ ਧਾਵਾ। ਇਹ ਹੈ ਨੌਜਵਾਨ ਥੋਪੀਏ ਪਿੰਡ ਦਾ ਗੁਰੂ, ਇਹ ਬਲਾਚੌਰ ਦੇ ਇਲਾਕੇ ਦਾ। ਲੈ ਵੀ ਗੁਰੂ ਇਹਨੇ ਭੱਜ ਜਾਣਾ ਇੱਥੋਂ, ਇਹਨੇ ਭੱਜ ਜਾਣਾ। ਬਾਈ ਤਾੜੀਆਂ ਜ਼ੋਰਦਾਰ ਮਾਰ ਦਿਓ। ਮੁੰਡੇ ਨੇ ਕਹਿੰਦੇ ਮੇਲਾ ਬਣਾਤਾ। ਆਹ ਜੀਵਨ ਨੇ।
ਐਮਐਲਏ ਮੈਪਲ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਤਿਕਾਰਯੋਗ ਸ਼ਖਸੀਅਤ। ਲਓ ਮਾਣੂਕੇ ਵਾਲਾ ਆ ਗਿਆ ਤੇ ਆ ਗਿਆ, ਆ ਗਿਆ ਤੇ ਆ ਗਿਆ, ਆ ਗਿਆ ਤੇ ਆ ਗਿਆ। ਸਾਡੇ ਵੀਰ ਕਹਿੰਦੇ ਆ ਗਿਆ, ਦੂਜਾ ਕਹਿੰਦਾ ਆ। ਕਬੱਡੀ ਖੇਡੀ ਖੇਡਦੇ ਬੜੇ ਵੇਖੇ, ਖੇਡ ਵੇਖੀ ਨਾ ਕਦੇ ਹਰਜੀਤ ਵਰਗੀ, ਪੂਰੇ ਜਗ ਜਹਾਨ ਤੇ ਚੜ੍ਹਤ ਸੀ ਉਹਦੀ ਮਹਾਰਾਜੇ ਦੇ ਕੁੰਵਰ ਦਲੀਪ ਵਰਗੀ। ਲਓ ਰੇਡ ਇਸ ਸਮੇਂ ਜੀਵਨ ਦੀ ਪੈਂਦੀ ਹੋਈ ਆ, ਮਾਣੂਕੇ ਵਾਲਾ ਜੀਵਨ ਪਾਉਂਦਾ ਹੈ ਅਗਲੀ ਰੇਡ। ਇਹ ਵੀ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰਦਾ ਕਬੱਡੀ ਖਿਡਾਰੀ, ਤਿੱਖਾ ਜਿਹਾ ਤੇਜ਼ ਤਰਾਰ ਪਈ ਹੋਈ ਕਬੱਡੀ ਦੇ ਉੱਪਰ ਕੌਣ ਲਾਉਂਦਾ ਜੱਫਾ? ਆਜ਼ਾਦ ਪੰਜਾਬ ਕੇਸਰੀ ਦਾ ਨੌਜਵਾਨ ਸੰਨੀ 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 ਕਾਲਾ ਸਿੰਘਾਂ ਵਾਲਾ ਹੈ। ਕਿਆ ਬਾਤ ਹੈ, ਕਿਆ ਬਾਤ ਹੈ, ਕਮਾਲ ਕਰ ਗਿਆ ਅਜੂਬਾ ਭਰਿਆ ਹੋਵੇ। ਲਓ ਮਾਣੂਕੇ ਵਾਲਾ ਅਗਲੀ ਕਬੱਡੀ ਪਾਉਂਦਾ ਹੋਇਆ। ਆਓ ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ, ਜੀਵਨ ਮਾਣੂਕੇ ਗਿੱਲ ਦਾ ਕਬੱਡੀ ਦਾ ਅਜੂਬਾ ਹੈ ਉਹਦਾ, ਇਹ ਅਜੂਬਾ ਹੈ ਖੇਡ ਕਬੱਡੀ ਦਾ, ਤਿੱਖਾ ਜਿਹਾ ਕਬੱਡੀ ਖਿਡਾਰੀ ਹੈ। ਮੈਦਾਨ ਦੇ ਵਿੱਚ ਦੇਖਦੇ ਹੁੰਦੀ ਬੱਲੇ ਬੱਲੇ ਕੌਣ ਦੂਸਰੇ ਪਾਸੇ, ਫਿਰ ਉਹੀ ਝਨੇੜੀ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ, ਡਾਜ ਤੇ ਭਾਜ, ਡਾਜ ਤੇ ਭਾਜ, ਡਾਜ ਤੇ ਭਾਜ। ਆਹ ਮੁੰਡੇ ਦਾ ਦੇਖਦੇ ਵੀ ਐਨ ਵੱਖਰਾ ਜਿਹਾ ਪ੍ਰਦਰਸ਼ਨ, ਪੁਆਇੰਟ ਜੋੜਦਾ ਆਪਣੀ ਟੀਮ ਦੇ ਵਾਸਤੇ। ਕੌਂਕਿਆਂ ਵਾਲੇ ਸਾਰੇ ਨੌਜਵਾਨਾਂ ਦਾ ਵੀ ਧੰਨਵਾਦ ਹੈ। ਵੀਰ ਨੇ ਜਦੋਂ ਵੀ ਕੋਈ ਪੰਜਾਬ ਦੇ ਉੱਪਰ ਮੁਸੀਬਤ ਆਉਂਦੀ ਹੈ ਤੇ ਫਿਰ ਖੜਦੇ ਨੇ, ਆਹ ਫਿਰ ਖੜਦੇ ਨੇ, ਆਪਣੀ ਨੇਕ ਕਮਾਈ ਦੇ ਵਿੱਚ ਵੱਡਾ ਸਹਿਯੋਗ ਕਰਦੇ ਨੇ। ਲਓ ਜੀਵਨ ਦੀ ਕਬੱਡੀ ਪਈ।
ਲਓ ਖੇਡ ਮੈਦਾਨ ਦੇ ਵਿੱਚ ਜੀਵਨ ਮਾਣੂਕੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਜੀਵਨ ਦੀ ਪਈ ਹੋਈ ਕਬੱਡੀ ਤੇ ਹੁਣ ਕੌਣ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਲਓ ਫੜਿਆ ਹੋਇਆ ਗੁੱਟ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਇਹ ਮੱਲੀਆਂ ਵਾਲਾ ਬੁੱਗਾ ਹੈ, ਪਰ ਜੀਵਨ ਹਵਾ ਹਵਾਈ ਬਣ ਗਿਆ। ਬੜੀ ਮੁਸੀਬਤ ਰੁਪਿੰਦਰ ਜਲਾਲ ਦੇ ਸਦਕਾ ਸਾਡਾ ਭਰਾ ਬਾਜ ਸਿੱਧੂ ਖੜਾ ਹੈ। ਇਸ ਨੌਜਵਾਨ ਦਾ ਮਾਨ ਸਨਮਾਨ ਸਕਾਰਪੀਓ ਗੱਡੀ ਦੇ ਨਾਲ ਜਲਾਲ ਦੇ ਟੂਰਨਾਮੈਂਟ ਤੇ ਹੋਇਆ ਹੈ, ਜਿੱਥੇ ਦੁਨੀਆ ਦੇ ਵੱਡੇ ਮੱਲ ਤੇ ਲੈਜੈਂਡ ਪਲੇਅਰ ਪੁੱਜੇ, ਸਾਰਿਆਂ ਦੇ ਮਾਨ ਸਨਮਾਨ ਕੀਤੇ ਗਏ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਜੀਵਨ ਮਾਣੂਕੇ ਵਾਲਾ ਮਾਰ ਦਿਓ ਤਾੜੀ ਤੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਵੀ ਨੌਜਵਾਨਾਂ ਪਾ ਅਗਲੀ ਕਬੱਡੀ। ਉਸਤਾਦ ਜੀ ਕਰੋ ਗੋਰੇ ਦੀ ਕਬੱਡੀ ਦੀ ਗੱਲ।
ਸਰਹਾਲੀ ਵਾਲਾ
ਰੇਡ ਤੇ ਆ ਗਿਆ ਇਕਬਾਲ ਕਰਦੇ ਸਿਰਤ ਮੁੰਡੇ ਦੀ।
ਜਿਹੜੀਆਂ ਸਟੇਜ ਦੇ ਮਗਰ ਗੱਡੀਆਂ ਖੜੀਆਂ ਜੀ, ਪੰਦਰਾਂ ਮਿੰਟ ਦੇ ਵਿੱਚ ਵਿੱਚ ਮੂਵ ਕਰ ਲਓ, ਨਹੀਂ ਭਰਾ ਮੇਰੇ ਉਹ ਟੋ ਹੋ ਜਾਣੀ ਹੈ। ਜੀਵਨ ਦੀ ਕਬੱਡੀ ਅੱਜ ਸਮੇਂ ਨਵਜੋਤ ਸਿੰਘ ਨੇ ਪਿਛਲੇ ਕਬੱਡੀ ਤੇ ਜੱਫਾ ਲਾਇਆ, ਹੁਣ ਦੇਖਦੇ ਹਾਂ ਵੀ ਆਹ ਜੀਵਨ ਦੀ ਕਬੱਡੀ ਸੁਣਿਆ ਚਾਹ ਨਾਲੋਂ ਵੀ ਤੱਤੀ ਹੈ। ਆਪਣੇ ਇਸ ਸਮੇਂ ਪੈਂਦੀ ਕਬੱਡੀ, ਮੁੰਡਾ ਭੱਜਿਆ ਆਉਂਦਾ, ਤਾੜੀ ਵੱਜ ਗਈ ਤੇ ਮੈਦਾਨ ਗਰਮ ਹੋ ਗਿਆ ਮੇਰੇ ਵੀਰ।
ਆਸ਼ੀਸ਼ ਠਾਕਰ ਯੂਕੇ, ਮਨੀਸ਼ ਠਾਕਰ ਯੂਕੇ, ਸਿਮਰ ਖਹਿਰੇ ਦਾ, ਮਨਪ੍ਰੀਤ ਕੰਗ ਦਾ ਤੇ ਹਰਮੀਤ ਤੇ ਹਰਮੀਤ ਔਲਖ ਸਾਡੇ ਵੀਰ ਉਚੇਚੇ ਤੌਰ ਤੇ ਪੁੱਜੇ ਹੈ ਤੇ ਮਨਪ੍ਰੀਤ ਕੰਗ ਸਾਡਾ ਵੀਰ ਸਮਰਾਲੇ ਹਲਕੇ ਤੋਂ ਕਹਿੰਦੇ ਵੀ ਕੋਟਲੇ ਪਿੰਡ ਵਾਲਾ ਚੇਚੇ ਤੌਰ ਤੇ ਪੁੱਜਿਆ। ਉਧਰ ਜੀਵਨ ਮਾਣੂਕੇ ਗਿੱਲਾਂ ਵਾਲਾ ਪਾ ਕੇ ਰੇਡ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਅਗਲੀ ਰੇਡ
ਝੋਲੀ ਪਾਇਆ ਸਾਨੂੰ ਵਿਹਲੇ ਫਿਰਦਿਆਂ ਨੂੰ ਸੋਹਣੇ ਸੋਹਣੇ ਜਹਾਜ਼ਾਂ ਵਿੱਚ ਬਿਠਾਇਆ, ਕਈਆਂ ਨੂੰ ਦਿੱਤੇ ਮੋਟਰਸਾਈਕਲ ਤੇ ਕਈਆਂ ਨੂੰ ਦਿੱਤੀ ਗੱਡੀ। ਗਿੱਲ ਗਾਲਬ ਦਾ ਕਰੇ ਦਬਾਵਾਂ ਬਸਦੀ ਰਵੇ ਕਬੱਡੀ। ਸਾਊਂਡ ਵਾਲਿਆ ਤੇਰਾ ਸਾਊਂਡ ਵੀ ਸਿਰੇ ਦਾ ਐਨ ਸਿਰਾ ਲੱਗਿਆ ਪਿਆ, ਉਹ ਸਵਾਦ ਆਇਆ ਪਿਆ, ਉਹ ਜੀਵਨ ਦੀ ਕਬੱਡੀ, ਉਹ ਸਿਮਾ ਝਨੇੜੀ ਵਾਲਾ ਤੇ ਤਾੜੀ ਜੀਵਨ ਲਈ ਆਪ ਮੁਹਾਰੇ ਵੱਜ ਜਾਣੀ ਚਾਹੀਦੀ ਹੈ। WINNIPEG ਵਾਲਿਓ, ਉਹ ਨੰਬਰ ਹੈ ਇਸ ਸਮੇਂ ਸ਼ਾਨਦਾਰ ਨੰਬਰ ਜੁੜ ਗਿਆ।